ਜੀ, ਜਿਹੜਾ ਫਰੀਦਕੋਟ ਦਾ ਧਰਤੀ ਹੇਠਲਾ ਪਾਣੀ ਹੈ, ਇਹਦੇ ਵਿੱਚ ਯੂਰੇਨੀਅਮ ਬਹੁਤਾਤ ਦੀ ਮਾਤਰਾ ਦੇ ਵਿੱਚ ਹੈ, ਹੈਵੀ ਮੈਟਲਸ ਬਹੁਤ ਜ਼ਿਆਦਾ ਹੈ, ਇਹ ਪਾਣੀ ਪੀਣ ਯੋਗ ਨਹੀਂ ਹੈ। ਜਦੋਂ ਰਿਪੋਰਟਸ ਆਈਆਂ ਨਾ ਜੀ, ਸਾਨੂੰ ਇਹ ਸਮਝ ਆ ਗਿਆ ਵੀ ਸਾਨੂੰ ਇਹ ਦੇ ਕਿਉਂ ਨਹੀਂ ਰਹੇ ਸੀਗੇ। ਉਹ ਦੇਣ ਲਾਇਕ ਰਿਪੋਰਟਾਂ ਸੀ ਨਹੀਂ, ਕਿਉਂਕਿ ਉਹਦੇ ਵਿੱਚ ਯੂਰੇਨੀਅਮ ਜਿਹੜੀ W H O ਦੀ ਗਾਈਡਲਾਈਨ ਮੁਤਾਬਕ ਤੀਹ ਮਾਈਕਰੋਗ੍ਰਾਮ ਹੋਣੀ ਚਾਹੀਦੀ ਹੈਗੀ ਆ, ਉਹ ਇੱਕ ਸੌ ਬਾਰਾਂ ਪਾਈ ਗਈ ਹੈ ਕਈ ਥਾਵਾਂ ਤੇ। ਅਸੀਂ ਜਲ ਜੀਵਨ ਬਚਾਓ ਮੋਰਚਾ ਵੱਲੋਂ ਮਹਿਕਮੇ ਨੂੰ ਚੈਲੰਜ ਕਰਦੇ ਆਂ ਵੀ ਤੁਸੀਂ ਸਾਰੇ ਨਲਕਿਆਂ ਦੇ ਸੈਂਪਲ ਕਰਾਓ ਕਿ ਬਾਕੀ ਸਾਰੇ ਸ਼ਹਿਰ ਦੇ ਪਾਣੀ ਦੇ ਜਿਹੜੀ ਜਾਂਚ ਮੰਗਦੇ ਹੈਗੇ ਆ। ਜੇ ਉਹ ਪਾਣੀ ਪੀਣ ਯੋਗ ਹੈ ਤਾਂ ਵੀ ਕਲੀਅਰ ਕਰੋ, ਔਰ ਜੇ ਉਹ ਪੀਣ ਯੋਗ ਨਹੀਂ ਹੈਗਾ ਤਾਂ ਜਨਤਕ ਤੌਰ ਤੇ ਪਬਲਿਕ ਨੋਟਿਸ ਦਿੱਤਾ ਜਾਵੇ ਜੀ, ਫਰੀਦਕੋਟ ਦਾ ਪਾਣੀ ਹੁਣ ਪੀਣ ਯੋਗ ਨਹੀਂ ਰਿਹਾ, ਜਿਹਦੇ ਤੋਂ ਮਹਿਕਮਾ ਭੱਜਦਾ ਪਿਆ।
Punjab Varta ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ Punjab Varta ਤੁਹਾਡੇ ਲਈ ਇੱਕ ਵੱਖਰਾ ਐਪੀਸੋਡ ਲੈ ਕੇ ਆਇਆ ਹੈ। ਇਸ ਐਪੀਸੋਡ ਵਿੱਚ ਤੁਹਾਡੀ ਸਿਹਤ, ਤੁਹਾਡੇ ਬੱਚਿਆਂ ਦੀ ਸਿਹਤ ਅਤੇ ਤੁਹਾਡੇ ਪਰਿਵਾਰ ਸਾਰਿਆਂ ਦੀ ਸਿਹਤ ਨਾਲ ਜੁੜੀ ਇੱਕ ਅਹਿਮ ਖਬਰ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਲ ਜੀਵਨ ਬਚਾਓ ਮੋਰਚਾ ਵੱਲੋਂ ਲਗਾਤਾਰ ਉਠਾਏ ਜਾ ਰਹੇ ਮੁੱਦੇ ਤੋਂ ਬਾਅਦ ਜਲ ਸਪਲਾਈ ਵਿਭਾਗ ਵੱਲੋਂ ਫਰੀਦਕੋਟ ਸ਼ਹਿਰ ਵਿੱਚ ਲੱਗੇ ਕੁਝ ਹੈਂਡ ਪੰਪਾਂ ਦੀ, ਯਾਨੀ ਕਿ ਨਲਕਿਆਂ ਦੇ ਪਾਣੀ ਦੀ ਜਾਂਚ ਕਰਵਾਈ ਗਈ ਸੀ, ਜਿਸ ਦੀ ਰਿਪੋਰਟ ਹਾਲ ਹੀ ਵਿੱਚ ਸਾਹਮਣੇ ਆਈ ਹੈ। ਜਿਸ ਦੇ ਸਾਹਮਣੇ ਆਉਣ ਤੋਂ ਬਾਅਦ ਹੈਰਾਨੀਜਨਕ ਖੁਲਾਸੇ ਇਹ ਹੋਏ ਹਨ ਕਿ ਇੱਕ ਵਾਰ ਫੇਰ ਫਰੀਦਕੋਟ ਦੇ ਜ਼ਮੀਨਦੋਜ਼ ਪਾਣੀ ਵਿੱਚ ਹੈਵੀ ਮੈਟਲ ਅਤੇ ਯੂਰੇਨੀਅਮ ਦੀ ਬਹੁਤਾਤ ਪਾਈ ਗਈ ਹੈ। ਯੂਰੇਨੀਅਮ ਅਤੇ ਹੈਵੀ ਮੈਟਲ ਦੀ ਬਹੁਤਾਤ ਪਾਣੀ ਵਿੱਚ ਹੋਣ ਨਾਲ ਨਾ ਸਿਰਫ ਕੈਂਸਰ ਹੋਣ ਦਾ ਖਤਰਾ ਵੱਧ ਜਾਂਦਾ ਹੈ, ਨਾਲ ਹੀ ਕਿਡਨੀ ਫੇਲ ਹੋਣ ਦੇ ਨਾਲ ਨਾਲ ਹੋਰ ਵੀ ਬਥੇਰੀਆਂ ਬਿਮਾਰੀਆਂ ਤੁਹਾਨੂੰ ਲੱਗ ਸਕਦੀਆਂ ਹਨ। Punjab Varta ਇਸ ਰਿਪੋਰਟ ਵਿੱਚ ਨਾ ਸਿਰਫ ਤੁਹਾਨੂੰ ਪੂਰੀ ਜਾਣਕਾਰੀ ਦੇਵੇਗਾ, ਬਲਕਿ ਡਾਕਟਰਾਂ ਵੱਲੋਂ ਦਿੱਤੀ ਗਈ ਸਲਾਹ ਵੀ ਤੁਹਾਡੇ ਸਨਮੁਖ ਪੇਸ਼ ਕਰੇਗਾ। ਤੋਂ ਪੇਸ਼ ਹੈ Punjab Varta ਦੀ ਇਹ ਸਪੈਸ਼ਲ ਰਿਪੋਰਟ। ਆਓ ਪਹਿਲਾਂ ਸੁਣੀਏ ਜਲ ਸਪਲਾਈ ਵਿਭਾਗ ਦੇ ਅਧਿਕਾਰੀਆਂ ਬਾਰੇ ਇਸ ਦਾ ਕੀ ਕਹਿਣਾ ਹੈ।
ਇਹ ਜੀ ਅਹ ਫਰੀਦਕੋਟ ਸ਼ਹਿਰ ਦੇ ਵਿੱਚ ਅਹ ਜਿਹੜਾ ਪਾਣੀ ਸੰਬੰਧੀ ਜਲ ਬਚਾਓ ਮੋਰਚਾ ਨੇ ਸਾਡੇ ਤੱਕ ਪਹੁੰਚ ਕੀਤੀ ਸੀਗੀ। ਉਹਨਾਂ ਨੇ ਸ਼ਹਿਰ ਦੇ ਵਿੱਚ ਜਿਹੜੇ ਕੋਈ ਪ੍ਰਾਈਵੇਟ ਨਲਕੇ ਜਾਂ ਟਿਊਬਵੈੱਲ ਲੱਗੇ ਹੋਏ ਸੀ, ਉਹਨਾਂ ਦੇ ਸੈਂਪਲ ਲੈ ਕੇ ਸਾਡੇ ਤੋਂ ਟੈਸਟ ਕਰਵਾਏ ਸੀਗੇ ਤੇ ਉਹਦੇ ਵਿੱਚ ਦੋ ਕੁ ਨਲਕੇ ਜਿਹੜੇ ਹੈਂਡ ਪੰਪ ਸੀਗੇ ਫਿਰੋਜ਼ਪੁਰ ਰੋਡ ਤੇ, ਇੱਕ ਗੰਗਾ ਨਰਸਰੀ ਦੇ ਕੋਲ ਸੀ, ਇੱਕ ਚਰਚ ਦੇ ਨੇੜੇ ਸੀਗਾ। ਉਹਨਾਂ ਦਾ ਸੈਂਪਲ ਹੈ ਜਿਹੜਾ, ਉਹਦੇ ਵਿੱਚ ਯੂਰੇਨੀਅਮ ਦੀ ਮਾਤਰਾ ਜਿਹੜੀ ਉਹ ਵੱਧ ਪਾਈ ਗਈ ਸੀਗੀ।
ਤਾਂ ਅਸੀਂ ਉਹਦੇ ਤੇ ਡਿਪਾਰਟਮੈਂਟ ਨੇ ਐਕਸ਼ਨ ਲੈਂਦੇ ਹੋਏ ਉਸ ਤੇ ਰੈੱਡ ਪੇਂਟ ਵੀ ਕਰਵਾਇਆ ਸੀ ਤੇ ਅਸੀਂ ਉੱਤੇ ਨੋਟਿਸ ਬੋਰਡ ਵੀ ਲਿਖਵਾਤਾ ਸੀਗਾ ਵੀ ਇਹਦਾ ਜਿਹੜਾ ਪਾਣੀ ਹੈ ਪੀਣ ਯੋਗ ਨਹੀਂ ਹੈ ਤੇ ਇਹਨੂੰ ਇਹਦੀ ਵਰਤੋਂ ਨਾ ਕੀਤੀ ਜਾਵੇ। ਉਸ ਦੇ ਤਹਿਤ ਹੀ ਅਸੀਂ ਇਹ ਜਿਹੜੇ ਹੈਗੇ ਆ ਪੇਂਟ ਕਰਵਾਏ ਸੀ ਜੀ ਨਲਕੇ।
ਤੇ ਸਰ, ਹੋਰ ਕਿਤਨੇ ਕਿੰਨੇ ਹੋਰ ਹੋਰ ਹੋ ਸਕਦੇ ਇਸ ਤਰ੍ਹਾਂ ਨਾਲ ਕਿ ਕੁਝ ਹੋਰ ਕਰਵਾਏ ਜੀ?
ਆਹ ਸੈਂਪਲ ਸਾਡੇ ਕੋਲੇ ਟੋਟਲ ਇਹ ਜਿਹੜੇ ਲੈ ਕੇ ਆਏ ਸੀ, ਸੱਤ ਸੈਂਪਲ ਲੈ ਕੇ ਆਏ ਸੀਗੇ ਜੀ ਮੋਰਚੇ ਵਾਲੇ। ਉਹਦੇ ਵਿੱਚੋਂ ਦੋ ਦੇ ਸੈਂਪਲ ਫੇਲ ਹੋਏ ਸੀਗੇ, ਪਾਏ ਗਏ ਸੀ। ਬਾਕੀ ਸਾਰੇ ਜਿਹੜੇ ਹੈਗੇ ਆ ਵਿਦਇਨ ਲਿਮਿਟ ਸੀਗੇ ਤੇ ਬਾਕੀ ਪਾਸ ਸੀਗੇ ਜੀ।
ਆਓ ਹੁਣ ਸੁਣਦੇ ਹਾਂ ਇਸ ਬਾਰੇ ਜਲ ਜੀਵਨ ਬਚਾਓ ਮੋਰਚਾ ਦੇ ਆਗੂਆਂ ਦਾ ਕੀ ਕਹਿਣਾ ਹੈ।
ਇਹ ਹੈ ਜੀ, ਜਿਹੜਾ ਫਰੀਦਕੋਟ ਦਾ ਧਰਤੀ ਹੇਠਲਾ ਪਾਣੀ ਹੈ, ਇਹਦੇ ਵਿੱਚ ਯੂਰੇਨੀਅਮ ਬਹੁਤਾਤ ਦੀ ਮਾਤਰਾ ਦੇ ਵਿੱਚ ਹੈ, ਹੈਵੀ ਮੈਟਲਸ ਬਹੁਤ ਜ਼ਿਆਦਾ ਹੈ। ਇਹ ਪਾਣੀ ਪੀਣ ਯੋਗ ਨਹੀਂ ਹੈ। ਇਹਦੇ ਲਈ ਜਲ ਜੀਵਨ ਬਚਾਓ ਮੋਰਚਾ ਜਿਵੇਂ ਨਹਿਰਾਂ ਦੀ ਕੋਸ਼ਿਸ਼ ਕਰ ਰਿਹਾ ਸੀਗਾ ਵੀ ਜਿਹੜਾ ਤਲ ਹੈ ਉਹ ਕੰਕਰੀਟ ਦਾ ਨਾ ਬਣੇ, ਇੱਟਾਂ ਦਾ ਬਣੇ। ਉਹਦੇ ਪਿੱਛੇ ਮੰਗ ਇਹੀ ਸੀ ਵੀ ਜੇ ਨਹਿਰਾਂ ਦਾ ਪਾਣੀ ਧਰਤੀ 'ਚ ਜਾਊਗਾ ਤਾਂ ਧਰਤੀ ਹੇਠਲੇ ਪਾਣੀ ਦੀ ਗੁਣਵੱਤਾ 'ਚ ਵਾਧਾ ਕਰੂਗਾ। ਜਦੋਂ ਨਹਿਰਾਂ ਦੇ ਤਲ ਬਣ ਗਏ, ਉਦੋਂ ਅਗਲਾ ਕਦਮ ਇਹ ਸੀਗਾ ਵੀ ਆਪਾਂ ਪਾਣੀ ਦੇ ਵਿੱਚ ਦੇਖੀਏ ਕਿੰਨਾ ਕੁ ਸੁਧਾਰ ਹੋਇਆ। ਉਹਦੇ ਲਈ ਅਸੀਂ ਕੋਸ਼ਿਸ਼ਾਂ ਕਰ ਰਹੇ ਸੀਗੇ ਵੀ ਸਾਨੂੰ ਜਿਹੜੇ ਪਾਣੀ ਦੇ ਸੈਂਪਲ ਲੈ ਕੇ ਸਰਕਾਰੀ ਲੈਬ ਉੱਥੋਂ ਚੈੱਕ ਕਰਵਾ ਕੇ ਦਿੱਤੇ ਜਾਣ, ਪਰ ਪਿਛਲੇ ਤਿੰਨ ਸਾਲ ਤੋਂ ਸਾਨੂੰ ਉਹਦੀਆਂ ਰਿਪੋਰਟਸ ਨਹੀਂ ਦਿੱਤੀਆਂ ਜਾ ਰਹੀਆਂ ਸੀ। ਸੈਂਪਲ ਸਾਡੇ ਨਾਲ ਲੈ ਲਏ ਜਾਂਦੇ ਸੀ। ਇਸ ਸਾਲ ਸਾਨੂੰ ਦੋ ਛੇ ਦੋ ਹਜ਼ਾਰ ਪੱਚੀ ਨੂੰ ਸੈਂਪਲ ਮਹਿਕਮੇ ਦੇ ਅਧਿਕਾਰੀਆਂ ਦੇ ਨਾਲ ਅਸੀਂ ਜਲ ਜੀਵਨ ਬਚਾਓ ਮੋਰਚਾ ਦੀ ਨਿਗਰਾਨ ਕਮੇਟੀ ਨੇ ਸੈਂਪਲ ਲਏ, ਜਿਹਦੇ ਵਿੱਚ ਸੱਤ ਸੈਂਪਲ ਲਏ ਗਏ ਸੀਗੇ ਜੀ, ਜਿਹ ਚੋਂ ਦੋ ਪਾਸ ਹੋਏ ਆ ਤੇ ਪੰਜ ਫੇਲ ਹੋ ਗਏ ਹੋਏ ਆ। ਸਾਡੀ ਕੋਸ਼ਿਸ਼ ਇਹ ਸੀ ਵੀ ਘੱਟੋ ਘੱਟ ਇਹਦੇ ਦਸ ਸੈਂਪਲ ਹੋਰ ਕੀਤੇ ਜਾਂਦੇ, ਪਰ ਉਹਨਾਂ ਨੇ ਕੁਝ ਆਪਦੀ ਮਜਬੂਰੀ ਦੱਸੀ ਜੀ ਵੀ ਇੰਨੇ ਸੈਂਪਲ ਨਹੀਂ ਹੋ ਸਕਦੇ। ਸਾਨੂੰ ਅਸੀਂ ਸਾਡੇ ਹੱਥ 'ਚ ਰਿਪੋਰਟਸ ਆਉਣੀਆਂ ਚਾਹੀਦੀਆਂ, ਚਲੋ ਜੇ ਘੱਟ ਵੀ ਮਿਲਣਗੇ ਤਾਂ ਕੋਈ ਗੱਲ ਨਹੀਂ। ਜਦੋਂ ਰਿਪੋਰਟਸ ਆਈਆਂ ਨਾ ਜੀ, ਸਾਨੂੰ ਇਹ ਸਮਝ ਆ ਗਿਆ ਵੀ ਸਾਨੂੰ ਇਹ ਦੇ ਕਿਉਂ ਨਹੀਂ ਰਹੇ ਸੀਗੇ। ਉਹ ਦੇਣ ਲਾਇਕ ਰਿਪੋਰਟਾਂ ਸੀ ਨਹੀਂ, ਕਿਉਂਕਿ ਉਹਦੇ ਵਿੱਚ ਯੂਰੇਨੀਅਮ ਜਿਹੜੀ W H O ਦੀ ਗਾਈਡਲਾਈਨ ਮੁਤਾਬਕ ਤੀਹ ਮਾਈਕਰੋਗ੍ਰਾਮ ਹੋਣੀ ਚਾਹੀਦੀ ਹੈਗੀ ਆ, ਉਹ ਇੱਕ ਸੌ ਬਾਰਾਂ ਪਾਈ ਗਈ ਹੈ ਕਈ ਥਾਵਾਂ ਤੇ। ਔਰ ਸਾਰੇ ਫਰੀਦਕੋਟ ਦਾ ਪਾਣੀ ਹੀ ਜੇ ਆਪਾਂ ਦੇਖੀਏ ਯੂਰੇਨੀਅਮ ਦੀ ਬਹੁਤਾਤ ਵਾਲਾ ਹੈ, ਪੀਣ ਲਾਇਕ ਨਹੀਂ ਹੈਗਾ। ਇਹ ਅਸੀਂ ਪਿਛਲੇ ਕਈ ਸਾਲਾਂ ਤੋਂ ਰੌਲਾ ਪਾ ਰਹੇ ਹਾਂ, ਪਰ ਇਹਦੇ ਤੇ ਹਲੇ ਤੱਕ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਸਰਕਾਰੀ ਅਧਿਕਾਰੀਆਂ ਨੇ ਹਜੇ ਤੱਕ ਕੋਈ ਸੰਗਿਆਨ ਨਹੀਂ ਲਿਆ। ਜਿਵੇਂ ਲੋਕੀ ਪਹਿਲਾਂ ਮਾੜਾ ਪਾਣੀ ਜਿਹਦੇ ਨਾਲ ਬਿਮਾਰੀਆਂ ਹੁੰਦੀਆਂ ਪੀਣ ਲਈ ਮਜਬੂਰ ਸੀ, ਉਹ ਅੱਜ ਵੀ ਮਜਬੂਰ ਹੈ।
ਤੇ ਕਿਹੜੇ ਕਿੱਥੋਂ ਤੁਸੀਂ ਇਹ ਸੈਂਪਲਿੰਗ ਕਰਵਾਈ ਹੈ?
ਜੀ, ਸਾਡਾ ਮਕਸਦ ਸੀਗਾ ਵੀ ਨਹਿਰਾਂ ਜਦੋਂ ਬਣੀਆਂ ਉਸ ਤੋਂ ਬਾਅਦ ਪਾਣੀ 'ਚ ਕੋਈ ਸੁਧਾਰ ਹੋਇਆ ਕਿ ਨਹੀਂ ਹੋਇਆ ਸੀ, ਉਹ ਚੈੱਕ ਕਰਵਾਉਣਾ ਚਾਹੁੰਦੇ ਸੀ। ਅਸੀਂ ਸ਼ੁਰੂ ਕੀਤਾ ਜੀ ਨਹਿਰਾਂ ਤੋਂ। ਨਹਿਰਾਂ ਵਾਲੇ ਪਾਣੀ ਦੇ ਵਿੱਚ ਕੋਈ ਹੈਵੀ ਮੈਟਲਸ ਨਹੀਂ ਆਏ, ਕੋਈ ਯੂਰੇਨੀਅਮ ਨਹੀਂ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਨਹਿਰਾਂ ਦਾ ਪਾਣੀ ਸੀਪੇਜ ਹੋ ਕੇ ਵਿੱਚ ਜਾ ਰਿਹਾ ਔਰ ਪਾਣੀ ਦੀ ਗੁਣਵੱਤਾ 'ਚ ਵਾਧਾ ਕਰ ਰਿਹਾ। ਉਸ ਤੋਂ ਬਾਅਦ ਆਪਣੇ ਡੀਸੀ ਸਾਹਿਬ ਦੀ ਰੈਜ਼ੀਡੈਂਸ ਹੈ ਜੀ, ਉਹਦੇ ਸਾਹਮਣੇ ਗਲੀ 'ਚੋਂ ਲਿਆ ਗਿਆ, ਉਹ ਵੀ ਕਿਤੇ ਨਾ ਕਿਤੇ ਠੀਕ ਹੈ। ਪਰ ਜਦੋਂ ਆਪਾਂ ਸ਼ਹਿਰ 'ਚ ਐਂਟਰ ਕਰਦੇ ਹਾਂ ਨਾ ਜੀ, ਜਦੋਂ ਮੰਨ ਲਓ ਆਪਾਂ ਮੋਰੀ ਗੇਟ ਪਹੁੰਚ ਗਏ, ਉੱਥੇ ਵੀ ਹੈਵੀ ਮੈਟਲਸ ਆਈਆਂ। ਜੇ ਆਪਾਂ ਪੁਰਾਣੀ ਦਾਣਾ ਮੰਡੀ ਦੀ ਗੱਲ ਕਰੀਏ, ਉੱਥੇ ਯੂਰੇਨੀਅਮ ਵੀ ਔਰ ਹੈਵੀ ਮੈਟਲਸ ਵੀ ਹੈ। ਉਸ ਤੋਂ ਬਾਅਦ ਆਪਾਂ ਫਿਰੋਜ਼ਪੁਰ ਰੋਡ ਨੂੰ ਜਾਂਦੇ ਹੈਗੇ ਆ ਤੇ ਫਿਰੋਜ਼ਪੁਰ ਰੋਡ ਮੰਡੀ ਦੇ ਬਿਲਕੁਲ ਸਾਹਮਣੇ ਗੰਗਾ ਨਰਸਰੀ ਹੈ।
ਉਹਦੇ ਵਿੱਚ ਵੀ ਯੂਰੇਨੀਅਮ ਔਰ ਹੈਵੀ ਮੈਟਲਸ ਆਈਆਂ। ਉਸ ਤੋਂ ਅੱਗੇ ਆਪਾਂ ਚਰਚ ਹੈ ਫਿਰੋਜ਼ਪੁਰ ਰੋਡ ਤੇ, ਚਰਚ ਕੋਲੇ ਜਾਂਦੇ ਆ, ਉੱਥੇ ਤਾਂ ਫਿਰ ਉਮੀਦ ਤੋਂ ਬਾਹਰ ਹੋ ਗਿਆ ਨਾ ਜੀ ਕੰਮ, ਇੱਕ ਸੌ ਬਾਰਾਂ ਆਈ ਹੈਗੀ ਹੈ ਔਰ ਹੈਵੀ ਮੈਟਲਸ ਵੀ ਉਹਦੇ ਵਿੱਚ। ਅੱਜ ਮਹਿਕਮੇ ਤੇ ਸਾਨੂੰ ਪਤਾ ਲੱਗਿਆ ਵੀ ਦੋ ਨਲਕਿਆਂ ਦੇ ਉੱਪਰ ਬੋਰਡ ਲਾਤੇ ਵੀ ਇਹ ਪਾਣੀ ਪੀਣ ਯੋਗ ਨਹੀਂ। ਅਸੀਂ ਜਲ ਜੀਵਨ ਬਚਾਓ ਮੋਰਚਾ ਵੱਲੋਂ ਮਹਿਕਮੇ ਨੂੰ ਚੈਲੰਜ ਕਰਦੇ ਆਂ ਵੀ ਤੁਸੀਂ ਸਾਰੇ ਨਲਕਿਆਂ ਦੇ ਸੈਂਪਲ ਕਰਾਓ, ਨਹਿਰਾਂ ਦੇ ਨਾਲ ਨਾਲ ਜਿਹੜੇ ਨਲਕੇ ਲੱਗੇ ਅਸੀਂ ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਸ਼ਹਿਰ ਦੇ ਪਾਣੀ ਦੇ ਜਿਹੜੀ ਜਾਂਚ ਮੰਗਦੇ ਹੈਗੇ ਆ। ਜੇ ਉਹ ਪਾਣੀ ਪੀਣ ਯੋਗ ਹੈ ਤਾਂ ਵੀ ਕਲੀਅਰ ਕਰੋ, ਔਰ ਜੇ ਉਹ ਪੀਣ ਯੋਗ ਨਹੀਂ ਹੈਗਾ ਤਾਂ ਜਨਤਕ ਤੌਰ ਤੇ ਪਬਲਿਕ ਨੋਟਿਸ ਦਿੱਤਾ ਜਾਵੇ ਜੀ ਫਰੀਦਕੋਟ ਦਾ ਪਾਣੀ ਹੁਣ ਪੀਣ ਯੋਗ ਨਹੀਂ ਰਿਹਾ, ਜਿਹਦੇ ਤੋਂ ਮਹਿਕਮਾ ਭੱਜਦਾ ਪਿਆ।
ਆਓ ਹੁਣ ਸੁਣਦੇ ਹਾਂ ਕੈਂਸਰ ਸਪੈਸ਼ਲਿਸਟ ਡਾਕਟਰ ਪ੍ਰਦੀਪ ਗਰਗ ਦਾ ਇਸ ਬਾਰੇ ਕੀ ਕਹਿਣਾ ਹੈ।
ये जो ये यूरेनियम होता है, ये एक्चुअल में पानी के नीचे जो जहाँ से हम सतह से पानी निकालते हैं, वहाँ पे जो पत्थर वगैरह होते हैं, उनमें यूरेनियम थोड़ा सा रहता है। तो जो यूरेनियम वहाँ से खुर के थोड़ा सा पानी में जब आ जाता है, तो वो पानी में उसकी जो मात्रा डब्ल्यू एच ओ द्वारा निर्धारित है, वो है अट्ठाईस से तीस माइक्रोग्राम पर लीटर और ये प्रोविजनल एक वैल्यू है जो डब्ल्यू एच ओ ने निर्धारित करी है। ये अभी हमारे जो यहाँ नलके चेक हुए थे, वहाँ पे एक सौ अट्ठाईस, एक सौ अठारह, एक सौ तीस माइक्रोग्राम पर लीटर तक कई जगह पे पाई गई है। और जो ये सोल्यूबल यूरेनियम होता है पानी के अंदर, ये किडनी प्रॉब्लम्स के लिए नुकसानदेह, किडनी के लिए नुकसानदेह, क्योंकि इसकी एक्सक्रीशन किडनी से होनी है। और दूसरा जो यूरेनियम होता है, ये जो कैल्शियम की एक्सक्रीशन होती है यूरिन के थ्रू, उसको बढ़ा देता है। तो ऐसे केस में किडनी में प्रॉब्लम्स, कैल्शियम का लो होना, अर्ली मिनार्क पेशेंट्स में, कुछ और में जो गैस्ट्रिक अपसेट, ओवेरियन डिसऑर्डर्स, ये ज़्यादातर कॉमनली हम देख सकते हैं ऐसा पानी पीने के साथ।
तो आप इस अ, कैंसर का इलाज करते हैं, तो किस किस्म के आपके पास पेशेंट ज़्यादा मात्रा में आ रहे हैं?
जो पीछे कुछ एविडेंस आए थे कि यूरेनियम अगर आप पानी में ज़्यादा पी रहे हो या सोल्यूबल यूरेनियम ज़्यादा है, तो maybe it it may be correlated with the leukemias, blood cancer। लेकिन ऐसा कोई एविडेंस डायरेक्ट तौर पे नहीं आया, ना ही ऐसी कोई स्टडी एविडेंस तौर, तौर पे आई है ऐसे एरियाज़ में पानी के साथ लुकीमिया के इंसिडेंस की। लेकिन इसको लुकीमिया के साथ जोड़ा गया था। हाँ, कुछ ओवरी प्रॉब्लम्स की वजह से ओवेरियन कार्सिनोमा होता है, लेकिन ऐसा इसका डायरेक्ट लिंक किसी भी कैंसर के साथ नहीं जोड़ा गया अभी तक। हाँ, हेल्थ हैजार्ड, ये बहुत बड़ा हेल्थ हैजार्ड है, क्योंकि ये किडनी के थ्रू निकलता है। तो kidney problems, gastric upset, ovarian disorders, menses disorder, ये सब ये कर सकते हैं।
तो क्या?